ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 5 'ਚ ਸ਼ੈਰੀ ਕਲਸੀ ਦੇ ਹੱਕ 'ਚ ਹੋਇਆ ਵੱਡਾ ਇਕੱਠ, ਬਲਬੀਰ ਸਿੰਘ ਪੰਨੂ ਨੇ ਕੀਤੀ ਸ਼ਿਰਕਤ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ 5 'ਚ ਵੱਡਾ ਇਕੱਠ ਹੋਇਆ, ਜਿਸ ਵਿੱਚ ਬਲਬੀਰ ਸਿੰਘ ਪੰਨੂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਵਾਰਡ ਨੰਬਰ 5 'ਚ ਦੇ ਲੋਕਾਂ ਨੇ ਪਹਿਲਾਂ ਵੀ ਵਿਧਾਨ ਸਭਾ ਚੋਣਾਂ 'ਚ ਉਹਨਾਂ ਦਾ ਤਗੜੇ ਹੋ ਕੇ ਸਾਥ ਦਿੱਤਾ ਸੀ ਅਤੇ ਉਹਨਾਂ ਨੇ ਕਿਹਾ ਕਿ ਇਸ ਵਾਰ ਵੀ ਸ਼ੈਰੀ ਕਲਸੀ ਨੂੰ ਵਾਰਡ ਨੰਬਰ 5 ਦੇ ਵਾਸੀ ਵੱਡੀ ਗਿਣਤੀ ਵਿੱਚ ਜਿਤਾਉਣਗੇ। ਉਹਨਾਂ ਕਿਹਾ ਕਿ ਜੋ ਸ਼ਹਿਰ ਦੀਆਂ ਸਮੱਸਿਆਵਾਂ ਹਨ, ਲੋਕ ਸਭਾ ਚੋਣਾਂ ਤੋਂ ਬਾਅਦ ਉਹਨਾਂ ਨੂੰ ਤੁਰੰਤ ਹੱਲ ਕਰਕੇ ਵਧੀਆ ਸੁੰਦਰ ਸ਼ਹਿਰ ਬਣਾਇਆ ਜਾਵੇਗਾ। ਉਹਨਾਂ ਨੇ ਇਸ ਤੋਂ ਪਹਿਲਾਂ 2 ਸਾਲ ਦੀਆਂ ਸ਼ਹਿਰ ਲਈ ਕੀਤੀਆਂ ਪ੍ਰਾਪਤੀਆਂ ਵੀ ਦੱਸੀਆਂ। ਇਸ ਮੌਕੇ ਅਮਰਜੀਤ ਸਿੰਘ ਦਿਓ, ਡਾਕਟਰ ਮੰਗਲ ਬੁੱਧੇ, ਚਰਬਨ ਸਿੰਘ, ਸੁਖਦੇਵ ਸਿੰਘ ਕਾਲੋਂ, ਤੇਜਵਿੰਦਰ ਸਿੰਘ, ਲਖਵਿੰਦਰ ਸਿੰਘ, ਸੁਖਬੀਰ ਸਿੰਘ, ਧਰਮਪਾਲ ਜੋਸ਼ੀ, ਕੁੰਨਨ ਸਿੰਘ, ਸੁਖਦੇਵ ਸਿੰਘ, ਸੁਰਿੰਦਰ ਸਿੰਘ, ਗੁਰਪ੍ਰਤਾਪ ਸਿੰਘ, ਸੇਵਾ ਸਿੰਘ, ਸੁਖਬੀਰ ਸਿੰਘ, ਅਮਰੀਕ ਸਿੰਘ, ਪ੍ਰਗਟ ਸਿੰਘ, ਜਸਵੰਤ ਸਿੰਘ, ਭੁਪਿੰਦਰ ਸਿੰਘ ਵੀ ਮੌਜੂਦ ਸਨ।
ਹਾਂਜੀ ਸਰ, ਅੱਜ ਤੁਸੀਂ ਫਤਿਹਗੜ੍ਹ ਚੂੜੀਆਂ ਮੀਟਿੰਗ ਕਰਨ ਪਹੁੰਚੇ ਜੀ, ਕੀ ਕਹਿੰਦੇ?
ਸਭ ਤੋਂ ਪਹਿਲਾਂ ਜੀ ਮੈਂ ਸਾਰੀ ਫਤਿਹਗੜ੍ਹ ਚੂੜੀਆਂ ਦੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਰਿਣੀ ਹਾਂ ਮੈਂ ਸ਼ਹਿਰ ਦਾ, ਮੈਂ ਖਾਸ ਤੌਰ ਤੇ ਰਿਣੀ ਹਾਂ ਜਿਨ੍ਹਾਂ ਨੇ ਮੈਨੂੰ 2022 ਦੇ ਵਿੱਚ ਐਮਐਲਏ ਬਣਾਤਾ ਸੀ। 975 ਵੋਟਾਂ ਦੀ ਲੀਡ ਸੀ ਮੇਰੀ ਫਤਿਹਗੜ੍ਹ ਸ਼ਹਿਰ ਦੇ ਵਿੱਚੋਂ। ਸ਼ਹਿਰ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਔਰ ਮੇਰੇ ਸਿਰ ਤੇ ਭਾਰ ਹੈ। ਮੈਂ ਵਿਸ਼ਵਾਸ ਦਿਵਾਇਆ ਸ਼ਹਿਰ ਵਾਸੀਆਂ ਨੂੰ, ਸੀਵਰੇਜ ਦਾ ਭਾਰ ਹੈ, ਤਾਰਾਂ ਦੀ ਬਹੁਤ ਜਾਲ ਵਿਛਿਆ ਪਿਆ ਹੈ, ਉਹ ਮੈਂ ਲਾਹਮਾ ਹੈ ਫਤਿਹਗੜ੍ਹ ਸ਼ਹਿਰ ਦਾ, ਮੈਂ ਲਾਹੁਣਾ ਹੈ। ਔਰ ਅੰਮ੍ਰਿਤਸਰ ਰੋਡ ਦੀ ਬਹੁਤ ਬੁਰੀ ਹਾਲਤ ਹੈ, ਉਹ ਮੇਰੀ ਮੰਤਰੀ ਸਾਹਿਬ ਦੇ ਨਾਲ ਵੀ ਗੱਲ ਹੋ ਚੁੱਕੀ ਹੈ, ਧਾਲੀਵਾਲ ਸਾਹਿਬ ਦੇ ਨਾਲ ਵੀ, ਕਿਉਂਕਿ ਕੁਝ ਹਲਕਾ ਵਿੱਚ ਧਾਲੀਵਾਲ ਸਾਹਿਬ ਦਾ ਪੈਂਦਾ ਹੈ। ਮੇਰੀ ਸਾਰੀ ਗੱਲ ਹੋਈ ਹੈ, ਛੇਤੀ ਅੰਮ੍ਰਿਤਸਰ ਰੋਡ ਨੂੰ ਅਸੀਂ ਛੇਤੀ ਵਧੀਆ ਰੋਡ ਬਣਾਵਾਂਗੇ। ਔਰ ਫਤਿਹਗੜ੍ਹ ਸ਼ਹਿਰ ਦੀ ਮੈਂ ਤਕਰੀਬਨ ਚੋਣ ਜਾਬਤਾ ਤੋਂ ਪਹਿਲਾਂ ਇੱਕ ਸੀਵਰੇਜ ਬੋਰਡ ਦੇ ਨਾਲ ਮੇਰੀ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਤਕਰੀਬਨ 45 ਤੋਂ 50 ਕਰੋੜ ਦਾ ਇੱਕ ਲਾਗਤ ਦੇ ਨਾਲ ਸੀਵਰੇਜ, ਪੂਰੇ ਸ਼ਹਿਰ ਨੂੰ ਸੀਵਰੇਜ ਬਣਾਵਾਂਗੇ ਔਰ ਪੂਰੇ ਸ਼ਹਿਰ ਨੂੰ ਸੁੰਦਰੀਕਰਨ ਸ਼ਹਿਰ ਬਣਾਊਂਗਾ, ਸੁੰਦਰੀਕਰਨ ਸ਼ਹਿਰ। ਸੰਗਤ ਨੇ ਜਿਹੜਾ ਮੇਰੇ ਸਿਰ ਤੇ ਭਾਰ, ਮੈਂ ਤੁਹਾਨੂੰ ਦੱਸਿਆ ਵੀ 2022 ਦੇ ਵਿੱਚ ਪਾਇਆ ਹੈ ਵੋਟਾਂ ਪਾ ਕੇ, ਭਾਰ ਮੈਂ ਸੰਗਤ ਦਾ ਫਤਿਹਗੜ੍ਹ ਚੂੜੀਆਂ ਦਾ ਜ਼ਰੂਰ ਲਾਹੂੰਗਾ। ਅੱਜ ਪਿੰਡ ਹਰੂਵਾਲ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਅਕਾਲੀ ਦਲ ਨੂੰ ਤੇ ਕਾਂਗਰਸ ਨੂੰ ਛੱਡ ਕੇ ਪਾਰਟੀ ਸ਼ਾਮਲ ਹੋਏ ਨੇ। 10 ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਔਰ 10 ਪਿੰਡਾਂ ਦੇ ਵਿੱਚ ਸੰਗਤ ਅਕਾਲੀ ਦਲ ਔਰ ਕਾਂਗਰਸ ਨੂੰ ਛੱਡ ਕੇ ਅੱਜ ਧੜਾ ਧੜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਔਰ ਮੈਨੂੰ ਜਿੱਥੋਂ ਤੱਕ ਲੱਗ ਰਿਹਾ ਹੈ, ਮੈਨੂੰ ਲੱਗਦਾ ਵੀ 40 ਤੋਂ 45 ਪਿੰਡਾਂ ਦੇ ਵਿੱਚ ਇਹਨਾਂ ਦੋਨਾਂ ਪਾਰਟੀਆਂ ਦੇ ਬੂਥ ਨਹੀਂ ਲੱਗਣੇ। ਉਹ 30 ਤੋਂ 35 ਹਜ਼ਾਰ ਦੀ ਲੀਡ ਦੇ ਵਿੱਚ ਅਸੀਂ ਫਤਿਹਗੜ੍ਹ ਚੂੜੀਆਂ ਜਿੱਤਾਂਗੇ, ਇਹ ਮੇਰਾ ਵਾਅਦਾ ਹੈ।
ਸਰ, ਅੱਜ
ਵੱਖ-ਵੱਖ ਪਿੰਡਾਂ 'ਚ ਤੁਸੀਂ ਅੱਜ ਮੀਟਿੰਗਾਂ ਵੀ ਕੀਤੀਆਂ ਤੇ ਪਿੰਡ ਹਰੂਵਾਲ 'ਚ ਵੱਡੀ ਗਿਣਤੀ 'ਚ ਪਰਿਵਾਰ ਸ਼ਾਮਲ ਹੋਏ।
ਵੇਖੋ ਜੀ, ਪਿੰਡ ਹਰੂਵਾਲ ਦੀ ਤਕਰੀਬਨ ਮੈਨੂੰ ਲੱਗਦਾ 250 ਤੋਂ 300 ਵੋਟ ਹੈ ਤੇ ਸਾਰੀ ਆ ਗਈ ਤਕਰੀਬਨ, ਤੇ ਤਕਰੀਬਨ 250-300 ਵੀਰ, ਕੋਈ ਇੱਕ ਅੱਧਾ ਹੀ ਰਹਿ ਗਿਆ, ਕੋਈ ਇੱਕ ਅੱਧਾ ਹੀ ਰਹਿ ਗਿਆ, ਬਾਕੀ ਤਕਰੀਬਨ ਸਾਰੇ ਵੀਰ ਆ ਗਏ ਆ। ਔਰ ਮੈਂ ਗੱਲ ਕਰਾਂ ਫਤਿਹਗੜ੍ਹ ਤੋਂ ਲੈ ਕੇ ਬਟਾਲਾ ਰੋਡ ਦੀ, ਹੁਣੇ ਮੈਂ ਰੋਡ ਤੇ ਰਾਤ ਨੂੰ ਆ ਰਿਹਾ ਸੀ। ਮੈਂ ਸੰਗਤ ਨੂੰ ਵੀ ਬੇਨਤੀ ਕਰੂੰਗਾ, 75 ਸਾਲ ਵੇਖੋ, 75 ਸਾਲ ਸਰਕਾਰਾਂ ਆਈਆਂ ਗਈਆਂ, ਕਦੀ ਅਕਾਲੀ ਆਏ, ਕਦੀ ਕਾਂਗਰਸੀ ਆਏ। ਵੇਖੋ, ਮੈਂ ਸੰਗਤ ਨੂੰ ਕਹਿ ਰਿਹਾ, ਕਦੀ ਮੈਂ ਆਪਣੀ ਹੋਸ਼ 'ਚ ਰੋਡ ਇਦਾਂ ਦਾ ਨਹੀਂ ਵੇਖਿਆ। ਮੈਂ ਆਪਣੀ ਸਿਫਤ ਨਹੀਂ ਕਰ ਰਿਹਾ, ਇਹ ਮੈਂ ਸੰਗਤ ਨੂੰ ਵੀ ਕਹਿ ਰਿਹਾ। ਹਰ ਮੋੜ ਦੇ ਉੱਤੇ ਲਾਈਟਿੰਗ ਕੀਤੀ ਹੈ, ਕਿਉਂਕਿ ਕਿਸੇ ਭਰਾ ਦਾ ਐਕਸੀਡੈਂਟ ਨਾ ਹੋਵੇ, ਕੋਈ ਕਿਸੇ ਦਾ ਭਰਾ ਦੀ ਜਾਨ ਨਾ ਜਾਵੇ। ਕਿਉਂਕਿ ਮੈਂ ਇਹ ਸੱਚਾਈ ਹੈ, ਸੰਗਤ ਮੈਨੂੰ ਆ ਕੇ ਮਿਲਦੀ ਹੈ ਔਰ ਕਹਿੰਦੀ ਹੈ, ਭਾਵੇਂ ਅਸੀਂ ਕਾਂਗਰਸ ਦੇ ਸਰਪੰਚ ਹੈ, ਭਾਵੇਂ ਅਸੀਂ ਅਕਾਲੀ ਦਲ ਦੇ ਮੋਹਤਬਰ, ਸੰਗਤ ਦਾ ਕਹਿਣਾ ਹੈ, ਮੈਨੂੰ ਪਰਸਨਲ ਤੌਰ ਤੇ ਆ ਕੇ ਮਿਲਦੇ ਨੇ, ਕਹਿੰਦੇ ਨੇ ਭਾਵੇਂ ਅਸੀਂ ਕਿਸੇ ਵੀ ਪਾਰਟੀ 'ਚ ਬੈਠੇ, ਪਰ ਸਾਡਾ ਜ਼ਮੀਰ ਨਹੀਂ ਵਿਕਿਆ, ਅਸੀਂ ਜਾਗਦੀ ਜ਼ਮੀਰ ਵਾਲੇ ਆ। ਜੋ ਤੁਸੀਂ ਸੜਕ ਦੀ ਗੰਦਗੀ ਕੱਢੀ, ਜੋ ਸਨਈਏ ਦੀ ਗੰਦਗੀ ਕੱਢੀ, ਜੋ ਘਣੀਏ ਦੀ ਗੰਦਗੀ ਕੱਢੀ, ਅੜੀਵਾਲ ਦੀ ਗੰਦਗੀ ਕੱਢੀ, ਕਾਲੇ ਖਜ਼ਾਨੇ ਦੀ ਗੰਦਗੀ ਕੱਢੀ ਹੈ, ਧੰਨਵਾਦ ਕਰਦੇ ਨੇ। ਉਹ ਨਾਲ ਭਰੋਸਾ ਦਿਵਾਉਂਦੇ ਨੇ ਵੀ ਭਾਵੇਂ ਅਸੀਂ ਅਕਾਲੀ ਕਾਂਗਰਸੀ ਮੋਤਬਰ, ਪਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ।
ਸਰ, ਅੱਜ ਡੇਰਾ ਬਾਬਾ ਨਾਨਕ ਵਿਖੇ ਸੁੱਚਾ ਸਿੰਘ ਲੰਗਾਹ ਦੀ ਰੈਲੀ ਸੀ। ਉੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਉਹ ਜੋਰਾਂ ਸ਼ੋਰਾਂ ਨਾਲ ਡਾਕਟਰ ਚੀਮਾ ਲਈ ਪ੍ਰਚਾਰ ਕਰਨਗੇ। ਇਹਦਾ ਤੁਹਾਡੇ ਤੇ ਕੋਈ ਪ੍ਰਭਾਵ ਪਵੇਗਾ?
ਜੇ 7000 ਵੋਟ ਤੋਂ ਵੱਧ ਜੇ ਫਤਿਹਗੜ੍ਹ ਚੂੜੀਆਂ 'ਚ ਨਿਕਲ ਆਏ ਤੇ ਫਿਰ ਮੇਰਾ ਆਓ ਮੀਡੀਆ ਹੀ ਐਸੇ ਚੈਨਲ ਤੇ ਗੱਲ ਕਰ ਐਸੇ।
ਸੀਐਮ ਸਾਹਿਬ ਦਾ ਕੀ ਪ੍ਰੋਗਰਾਮ?
ਮੈਂ ਕਹਿ ਰਿਹਾ, ਜੇ 7000 ਵੱਧ ਤੋਂ ਵੋਟ ਇਹਨਾਂ ਦੀ ਨਿਕਲ ਆਈ ਅਕਾਲੀ ਦਲ ਦੀ, ਤੁਸੀਂ ਮੇਰਾ ਵੀਰ ਆਪਣਾ ਵੀ ਟਾਈਮ ਨਹੀਂ ਦੇਣਾ। ਵੇਖੋ, ਅਕਾਲੀ ਦਲ ਦਾ ਬੇੜਾ ਗਰਕ ਉਹਨਾਂ ਆਪੇ ਹੀ ਕਰ ਲਿਆ ਉਹਨਾਂ ਵਿਚਾਰੇ ਆਪੇ ਹੀ। ਮੈਂ ਨਹੀਂ ਕਿਹਾ ਕੁਝ ਵੀ ਕਿਸੇ ਨੂੰ, ਮੈਂ ਮਾੜਾ ਤਾਂ ਨਹੀਂ ਕਿਹਾ ਸਪੀਚ ਦੇ ਵਿੱਚ ਨਾ, ਮੈਂ ਉਹਨਾਂ ਦਾ ਨਾਂ ਹੀ ਨਹੀਂ ਲਿਆ। ਉਹਨਾਂ ਦੀ ਸਤਿਕਾਰਯੋਗ ਨੂੰਹ, ਉਹਨਾਂ ਨੇ ਆਪੇ ਬੋਲਿਆ ਸੀ ਵੀ ਬੇੜਾ ਗਰਕ ਹੋ ਜੇ ਤੇ ਬੇੜਾ ਗਰਕ ਹੋ ਗਿਆ ਆਪਾਂ।
ਸਰ, ਪਰਸੋਂ ਸੀਐਮ ਮਾਨ ਦਾ ਰੋਡ ਸ਼ੋਅ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਤੁਹਾਨੂੰ ਪਰਸੋਂ ਪਤਾ ਲੱਗ ਜਾਏਗਾ, ਜਦੋਂ 25 ਤੋਂ 30 ਹਜ਼ਾਰ ਸੰਗਤ ਇੱਥੇ ਆਊਗੀ ਜਦੋਂ।
ਕੀ ਰੂਪਰੇਖਾ ਉਹਦੀ ਥੋੜਾ?
ਵੇਖੋ ਜੀ, ਮੈਂ ਚਾਹੁੰਦਾ ਵਾਂ ਵੀ ਸੀਐਮ ਸਾਹਿਬ ਸਾਡੇ ਸਤਿਕਾਰਯੋਗ ਨੇ, ਆਪਾਂ ਚਾਹੁੰਦਾ ਵਾਂ ਵੀ ਮੈਂ ਵੈਸੇ ਸਤਿਕਾਰਯੋਗ ਸੀਐਮ ਸਾਹਿਬ ਨਾਲ ਟੀਮ ਦੇ ਨਾਲ ਗੱਲ ਹੋ ਗਈ, ਆਪਾਂ ਸ਼ਹਿਰ ਦੇ ਵਿੱਚੋਂ ਦੀ ਕੋਸ਼ਿਸ਼ ਕਰਾਂਗੇ, ਅਸੀਂ ਥਾਣਾ ਫਤਿਹਗੜ੍ਹ ਚੂੜੀਆਂ ਥਾਣੇ ਤੋਂ ਲੈ ਕੇ ਫੁਹਾਰਾ ਚੌਂਕ ਤੱਕ ਗਲੀ ਦੇ ਵਿੱਚੋਂ ਦੀ ਲੈ ਕੇ ਆਉਣਾ ਆਪਾਂ ਸਤਿਕਾਰਯੋਗ ਆਪਣੇ ਸੀਐਮ ਸਾਹਿਬ ਨੂੰ, ਕਿਉਂਕਿ ਮੈਂ ਦਿਖਾਉਣਾ ਚਾਹੁੰਦਾ। ਸੀਐਮ ਸਾਹਿਬ ਦੀ ਟੀਮ ਦੇ ਨਾਲ ਗੱਲ ਹੋਈ ਵੀ ਜਿੱਥੇ ਜਿੱਥੇ ਤੁਹਾਨੂੰ ਲੋੜ ਹੈ, ਸੀਐਮ ਸਾਹਿਬ ਵੇਖਣ, ਆਪ ਵੇਖਣ, ਕਿਉਂਕਿ ਪੰਜਾਬ ਨੂੰ ਸਾਰੇ ਨੂੰ ਆਪਣੀ ਅੱਖਾਂ ਨਾਲ ਵੇਖਣਾ ਚਾਹੁੰਦੇ ਨੇ। ਫਤਿਹਗੜ੍ਹ ਦੀ ਮੈਂ ਡਿਮਾਂਡ ਵੀ ਵੇਖੀ ਔਰ ਮੇਰੀ ਥੋੜ੍ਹੀ ਜਿਹੀ ਬੇਨਤੀ ਆ ਸਾਡੇ ਭਰਾ ਸਤਿਕਾਰਯੋਗ ਦੁਕਾਨਦਾਰਾਂ ਨੂੰ ਵੀ ਥੋੜ੍ਹੀ ਜਿਹੀ ਇੱਕ ਦਿਨ ਵਾਸਤੇ ਥੋੜ੍ਹੀ ਜਿਹੀ ਮੁਸ਼ਕਲ ਜ਼ਰੂਰ ਹੋਣੀ, ਸਾਥ ਜ਼ਰੂਰ ਦਿਓ। ਇਹ ਮੇਰੇ ਮਨ ਦੇ ਵਿੱਚ ਰੀਝ ਹੈ, ਸੰਗਤ ਦੀ ਡਿਮਾਂਡ ਹੈ ਵੀ ਕਦੀ ਵੀ ਕੋਈ ਪਾਰਟੀ ਦਾ ਸੀਐਮ ਕਦੀ ਫਤਿਹਗੜ੍ਹ ਸ਼ਹਿਰ ਦੇ ਮਾਰਕੀਟ ਦੇ ਵਿੱਚੋਂ ਨਹੀਂ ਲੰਘਿਆ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਮੈਸੇਜ ਭੇਜਿਆ ਵੀ ਤੁਹਾਡੀ ਸਤਿਕਾਰਯੋਗ ਸੰਗਤ ਦੀ ਡਿਮਾਂਡ ਜੋ ਹੋਊਗੀ, ਸੰਗਤ ਦੀ ਡਿਮਾਂਡ ਨੂੰ ਮੁੱਖ ਰੱਖਦੇ ਜਿੱਥੋਂ ਦੀ ਉਹ ਕਹਿਣਗੇ ਅਸੀਂ ਉੱਥੋਂ ਦੀ ਮੰਦਰਾਂ ਤੋਂ ਮੱਥਾ ਟੇਕਦੇ ਨਿਕਲਾਂਗੇ। ਸਤਿਕਾਰਯੋਗ ਸਾਡੇ ਇੱਥੋਂ ਮੰਦਰ ਆਉਣਗੇ, ਪਹਿਲੋਂ ਚਰਚ ਆਏਗਾ, ਚਰਚ ਤੋਂ ਮੱਥਾ ਟੇਕ ਕੇ ਫਿਰ ਆਪਾਂ ਅੱਗੇ ਨਿਕਲਾਂਗੇ, ਫਿਰ ਮੰਦਰ ਤੋਂ ਮੱਥਾ ਟੇਕਾਂਗੇ, ਫਿਰ ਫੁਹਾਰਾ ਚੌਂਕ ਤੋਂ ਅੱਗੇ ਦੇ ਅੱਗੇ ਨਿਕਲਦੇ ਹੋਏ ਅਸੀਂ ਪੁਰਾਣੇ ਬੱਸ ਸਟੈਂਡ ਤੋਂ ਮੱਛੀ ਮਾਰਕੀਟ ਤੱਕ ਜਾਵਾਂਗੇ।
ਠੀਕ।